ਸ਼੍ਰੀ ਅਕਾਲ ਤਖਤ ਸਾਹਿਬ ਦੇ ਜ਼ਹਿਰਦ ਸਿੰਘ ਸਾਹਿਬ ਜਾਨੀ ਰਕਵੀਰ ਸਿੰਘ ਜੀ ਉਹਨਾਂ ਨਾਲ ਪੰਥਕ ਵਿਚਾਰਾਂ ਬਾਰੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਔਰ ਲੰਮੀਆਂ ਪੰਥਕ ਵਿਚਾਰਾ ਹੋਈਆਂ ਨੇ ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਲੀਡਰਸ਼ਿਪ ਆਈ ਔੜੀ ਆ ਔਰ ਪੰਥ ਦੇ ਹੋਰ ਗੰਭੀਰ ਜਿਹੜੇ ਮਸਲੇ ਆ ਜਿਹੜੇ ਮੌਜੂਦਾ ਮਸਲੇ ਆ ਔਰ ਪੰਥ ਨੂੰ ਔਰ ਸ਼ਰੋਨੀਆ ਅਕਾਲੀ ਦਲ ਨੂੰ ਜਿਹੜੀ ਇਸ ਟਾਈਮ ਤੇ ਬਹੁਤ ਵੱਡੀ ਜਿਹੜੀ ਇਸ ਵळे ਘਾਟ ਪਈ ਹੈ ਚਾਹੇ ਉਹ ਰਾਜਨੀਤਿਕ ਤੌਰ ਤੇ ਹੈ ਔਰ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ ਤੇ ਪੰਥ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਵਾਸਤੇ ਤੇ ਪਿਛਲੀਆਂ ਜਿਹੜੀਆਂ ਗਲਤੀਆਂ ਲੀਡਰਸ਼ਿਪ ਤੋਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਵਿਖਤੀ ਤੌਰ ਤੇ ਉਹ ਇੱਕ ਤਰੀਕ ਨੂੰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਾੜ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਆਣ ਕੇ ਇੱਕ ਮੰਗ ਪੱਤਰ ਦੇਣਗੇ ਇੱਕ ਚਿੱਠੀ ਦੇਣਗੇ ਕਿ ਸਾਡੇ ਤੋਂ ਜਦੋਂ ਸਰਕਾਰ ਸੀ ਤੇ ਉਹ ਸਰਕਾਰ ਵਿੱਚ ਬੈਠੇ ਸਨ ਕਿ ਉਸ ਟਾਈਮ ਤੇ ਜਿਹੜੇ ਵਿਦਰਦੀ ਹੋਈ ਹੈ ਤੇ ਵਿਦਰਦੀ ਵਾਲੇ ਲੋਕਾਂ ਨੂੰ ਜਿਹੜੀ ਸਜ਼ਾ ਨਹੀਂ ਕਿ ਦਿੱਤੀ ਗਈ ਔਰ ਉਹਦੇ ਚਾਹੀ ਉਹ ਕਹਿੰਦੇ ਬੋਲ ਨਹੀਂ ਸਕੇ ਸੈਣੀ ਨੂੰ ਡੀਜੀਪੀ ਲਾਇਆ ਮਹਾਰਾਲ ਮਦੂਨ ਉਦੇ ਘਰ ਗਿਆ ਟਿਕਟ ਦਿੱਤੀ ਚ ਇਸੇ ਤਰ੍ਹਾਂ ਹੋਰ ਮਾਫੀ ਦਿੱਤੀ ਗਈ RAM NATH ਨੂੰ ਕਹਿੰਦੇ ਆ ਸੀ ਉਹ ਉਸ ਵਕਤ ਨਾਲ ਸੀ ਤੇ ਲੇਕਿਨ ਅਸੀਂ ਉੱਥੇ ਬੋਲੇ ਨਹੀਂ ਕਿਉਂਕਿ ਗਰਬਾਣੀ ਕਿ ਜੀ ਬੋਲ ਗਏ ਸੱਚ ਧਰ ਬਝੂਠ ਨਾ ਬੋਲ ਗਏ ਜੋਗਰ ਦਸੇ ਬਾਟ ਮਰੀਦਾ ਜੋਲ ਗਏ ਸੋ ਉਹਨਾਂ ਸਾਰੇ ਜਿਹੜੇ ਉਹਨਾਂ ਤੋਂ ਕਟਾਈਆਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਨਤਮਸਤ ਹੋਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹਿਲੇ 3 ਨੂੰ 11 ਵਜੇ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਆ ਕੇ ਕਾਲ ਤਖਤ ਸਾਹਿਬ ਦੇ ਜਹਦਾਰ ਨੂੰ ਮਿਲੋਗੇ ਔਰ ਉਸ ਬਾਰੇ ਇਹ ਅੱਜ ਮਿਲ ਕੇ ਤੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹਦਾਰ ਨਾਲ ਕੀਤਾ ਬੜੀਆਂ ਗੰਭੀਰ ਵਿਚਾਰ ਹੋਈਆਂ ਕਿ ਪੰਥਕ ਸ਼ਕਤੀ ਨੂੰ ਕਿਸ ਤਰ੍ਹਾਂ ਕੀਤਾ ਇਕੱਠਾ ਕੀਤਾ ਜਾਵੇ ਜਿਹੜੇ ਗੰਭੀਰ ਮਸਲੇ ਨੇ ਔਰ ਉਹਨਾਂ ਮਸਲਿਆਂ ਤੇ ਵਿਚਾਰ ਵਟਾਂਦਰਾ ਜਿਹੜਾ ਹੋਇਆ ਹੈ ਇਹ ਸਾਰਾ ਕਾਲਪਕਸਾਂ ਤੇ ਜਿਹੜਾ ਕਰਨ ਵਾਲਾ ਹਿੰਮਲਕੇ ਕਿਉਂਕਿ ਤੁਹਾਨੂੰ ਕੀ ਲੱਗਦਾ ਕਿ ਬੇਦਬੀ ਦੇ ਦੌਰ ਚ ਕੌਣ ਦੋਸ਼ੀ ਸੀਗਾ ਉਸ ਵੇਲੇ ਕਿ ਲੱਗਦਾ ਕਿ ਕੋਈ ਸਾਰੇ ਹੁਣ ਮੈਂ ਇਕੱਲੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਕਲੈਕਟਿਵ ਤੌਰ ਤੇ ਸਾਰੀ ਲੀਡਰਸ਼ਿਪ ਹੀ ਦੋਸ਼ੀ ਸੀ ਕਿਉਂਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਇਹ ਕਾਰਵਾਈ ਉੱਥੇ ਨਹੀਂ ਹੋਈ ਜਾਂ ਡੀਜੀਪੀ ਲਾਇਆ ਗਿਆ ਕਿ ਅਕਾਲ ਤਖਸ਼ਾਹ ਤੇ ਮਾਫੀ ਦਿੱਤੀ ਗਈ ਸਾਰੀ ਲੀਡਰਸ਼ਿਪ ਉਹਦੇ ਉਸ ਟਾਈਮ ਤੇ ਹੈਗੀ ਇਕੱਲੇ ਦਾ ਨਾ ਕਿਸ ਦਾ ਪੱਕਾ ਲੈਣਾ ਕੀ ਲੱਗਦਾ ਇਸੇ ਚੀਜ਼ ਦਾ ਖਿਆਮਿਆ ਜਿਹੜਾ ਅਕਾਲੀ ਦਰ ਨੂੰ ਭੁੱਕਣਾ ਪੈ ਰਿਹਾ ਜੀ ਲਗਾਤਾਰ ਕਿਉਂ ਜਿਹੜਾ ਅ ਅਰਸ਼ ਤੋਂ ਫਰਸ਼ ਤੇ ਆ ਨਾ ਸ਼ਰੋਮਨੀ ਅਕਾਲੀ ਦਾਲ ਉਹਦਾ ਮੁੱਖ ਕਾਰਨ ਇਹੋ ਹੀ ਆ ਉਹਦੀ ਪਿੱਠ ਜਿਹੜੀ ਉਹ ਗੁਰੂ ਵੱਲੋਂ ਹਟਕੇ ਤੇ ਬੜੇ ਦਿੱਲੀ ਵਾਲੇ ਪਾਸੇ ਹੋ ਗਈ ਸੀ ਔਰ ਸਿੱਖ ਜਿਹੜਾ ਹਮੇਸ਼ਾ ਸ਼੍ਰੀ ਅਕਾਲ ਤਖਸ਼ਾਹ ਨੂੰ ਸਮਰਪਿਤ ਰਹਿੰਦਾ ਔਰ ਇੱਥੇ ਮੀਰੀ ਤੇ ਪੀਰੀ ਦਾ ਸਿਧਾਂਤ ਹੈ ਗੁਰੂ ਅਰਖਪਿੰਦ ਪਾਤਸ਼ਾਹ ਨੇ ਇਹ ਜਿਹੜਾ ਮੀਰੀ ਪੀਰੀ ਦਾ ਸਿੱਖ ਜਿੱਥੇ ਰਾਜਨੀਤਿਕ ਹੈ ਉੱਥੇ ਧਾਰਮਿਕ ਵੀ ਹੈ ਔਰ ਧਰਮ ਨੂੰ ਉੱਤੇ ਰੱਖ ਕੇ ਰਾਜਨੀਤੀ ਨੂੰ ਥੱਲੇ ਰੱਖ ਕੇ ਘੋੜੀ ਬਣਾ ਕੇ ਰਾਜਨੀਤੀ ਸਿੱਖ ਨੇ ਕਰਨੀ ਸੀ ਲੇਕਿਨ ਕਈ ਵਾਰ ਜਦੋਂ ਰਾਜ ਭਾਗ ਆ ਜਾਂਦਾ ਹੈ ਉਹ ਧਰਮ ਨੂੰ ਜਿਹੜੇ ਲੀਡਰਸ਼ਿਪ ਆੜ ਨੇ ਉਹ ਥੱਲੇ ਕਰ ਦਿੰਦੇ ਆ ਉਹ ਨਿਚ ਪ੍ਰਸਤੀ ਜਿਹੜੀ ਹੈ ਤੇ ਸਰਕਾਰਾਂ ਦੀ ਉੱਪਰ ਹੋ ਜਾਂਦੀ ਹੈ ਜਿਹੜੇ ਕਰਕੇ ਜੇ ਧਰਮ ਦਾ ਕੁੰਡਾ ਰਵੇ ਤੇ ਰਾਜ ਵੀ ਸਹੀ ਚੱਲਦਾ ਹੈ ਫੈਸਲੇ ਵੀ ਝਲਪੜੀ ਹੁੰਦੇ ਕਈ ਵਾਰ ਔਰੋਂ ਗਲਤ ਫੈਸਲੇ ਹੁੰਦੇ ਆ ਜਦੋਂ ਅਸੀਂ ਧਰਮ ਤੋਂ ਪਾਸੇ ਚਲੇ ਜਾਂਦੇ ਆ ਧਰਮ ਨੂੰ ਉੱਤੇ ਕੁੰਡਾ ਬਣਾ ਕੇ ਨਹੀਂ ਚਲਦੇ ਸੋ ਉਹ ਫੈਸਲੇ ਇਸ ਕਰਕੇ ਗਲਤ ਹੋਇਆ ਜਦੋਂ ਸਾਡੀ ਪਿੱਠ ਜਿਹੜੀ ਹੈ ਉਹ ਧਾਰਮਿਕ ਤੌਰ ਤੇ ਦਰਬਾਰ ਸਾਹਿਬ ਵੱਲੋਂ ਜਾਂ ਕਾਲ ਤੱਕ ਸਭ ਵੱਲੋਂ ਫਰੇ ਹੁੰਦੀ ਆ ਇਹ ਨਹੀਂ ਵੀ ਇਹਨਾਂ ਦੀ ਮੌਜੂਦਾ ਟਾਈਮ ਤੇ ਜਾਂ ਪਹਿਲਾ ਟਾਈਮ ਤੇ ਵੀ ਜਿਹੜੀ ਲੀਡਰਸ਼ਿਪ ਜਿੱਤਰਾ ਮਹਾਰਾਜਾ ਰਜੀਤ ਸਿੰਘ ਸੀ ਉਹਨਾਂ ਤੋਂ ਗਲਤੀ ਹੋਈ ਤੇ ਉਹਨਾਂ ਨੂੰ ਇੱਥੇ ਕਾਲ ਤਖਤ ਸਾਹਿਬ ਤੇ ਜਿਹੜਾ ਸੀ ਉਹ ਸੱਤਿਆ ਗਿਆ ਔਰ ਕਾਲੀ ਫੁੱਲਾ ਸਾਹਿਬ ਨੇ ਕਿਹਾ ਇਹਨਾਂ ਨੂੰ ਆ ਇਮਲੀ ਦੇ ਦਰਖਤਾਂ ਬੰਦ ਦੇਉ ਤੇ ਇਹਨਾਂ ਦੇ ਕੋਟਲੇ ਮਾਰੋ ਮੇਰੋ ਖਾਲਸਾ ਪੰਥਰੇ ਜਦੋਂ ਉਹ ਵੱਜ ਗਿਆ ਅਣ ਕਿ ਨਿਮਰਤਾ ਹੋ ਗਈ ਉਹਨਾਂ ਕਹਿਤਾ ਜੇ ਬੱਚਿਆ ਤਾਂ ਵੱਧ ਹੋਗੇ ਰਹਿੰਦੇ ਹੋ ਨੇ ਮਤਲਬ ਉਹਨਾਂ ਨੇ ਵੀ ਆਣ ਕੇ ਮਹਾਰਾਜਾ ਰਜੀਤ ਸਿੰਘ ਨੇ ਵੀ ਆਣ ਕੇ ਕਾਲ ਤਖਤ ਸਾਹਿਬ ਦੇ ਤੇ ਨਾਟਮਸਤਿਕ ਜਿਹੜੇ ਹੋਏ ਸੀ ਕੀ ਲੱਗਦਾ ਨਹੀਂ ਸਮਾਂ ਜ਼ਿਆਦਾ ਹੋ ਗਿਆ ਜੀ ਵੇਖੋ ਕਦੀ ਵੀ ਜਿਹੜੇ ਭੁੱਲ ਬਖਸ਼ਾਉਂਦਾ ਟਾਈਮ ਆ ਨਾ ਇਹ ਆਕੇ ਸਮਝ ਚੰਦੋਲ ਨਾ ਦਲਾਲਾ ਪਾਛੇ ਜੋ ਵੀ 300 ਪੀਤੀ ਗਲਤੀਆਂ ਦਾ ਸਿੱਖ ਪੁਤਲਾ ਸਿੱਖ ਨਹੀਂ ਹਰੇਕ ਮਨੁੱਖ ਜਿਹੜਾ ਗਲਤੀ ਦਾ ਪੁਤਲਾ ਹੈਗਾ ਤੇ ਜੇ ਫਿਰ ਵੀ ਉਹ ਆੜ ਕੇ ਅਣਕੇ ਨਤਮਸਤਕ ਹੋ ਕੇ ਗਲਤੀ ਨੂੰ ਮੰਨਦਾ ਰ ਮੈਂ ਸਮਝਦਾ ਬਹੁਤ ਵੱਡੀ ਗੱਲ ਆ ਔਰ ਸਵੇਰ ਤੋਂ ਘੁੱਸਿਆ ਸ਼ਾਮ ਨੂੰ ਘਰ ਆ ਜੇ ਕੋਈ ਉਹਨੂੰ ਘੁੱਸਿਆ ਰ ਕਹਿਦਾ ਇਹ ਠੀਕ ਆ ਦੋ ਕਾਲ ਤੱਕ ਸਾਹਿਬ ਦੇ ਜਹੇਦਾਰ ਉਹਨਾਂ ਨੂੰ ਸੇਵਾ ਲਾਉਣਗੇ ਉਹ ਖੇੜੇ ਮੱਥੇ ਪ੍ਰਵਾਨ ਕਰਨ ਤੇ ਕੋਈ ਦੇਰ ਨਹੀਂ ਹੁੰਦੀ ਤਾਂ ਤੇ ਕੋਈ ਕਹਿ ਕਮ ਨੂੰ ਕੋਈ ਦੇਰੀ ਨਹੀਂ ਹੁੰਦੀ ਜਦੋਂ ਜਾਗੀ ਉਹਦਾ ਸਵੇਰਾ ਹੁੰਦਾ ਹੈ ਭਾਈ ਸਾਹਿਬ ਜਦੋਂ ਪਹਿਲਾਂ ਵੀ ਇਹਨਾਂ ਨੇ ਮਾਫੀ ਮੰਗੀ ਸੀ ਕਿ ਇਸੀ ਉਸੀ ਵਾਰ ਉਹਨਾਂ ਨੇ ਦੋ ਬਾਰ ਕਰ ਦਿੱਤਾ ਉਹਨਾਂ ਨੇ ਉਹਦੀ ਸੀ ਅਸਲ ਤੇ ਮਾਫੀ ਨਹੀਂ ਮੰਗੀ ਗਈ ਉਦੋਂ ਮੈਂ ਬਹਿਤ ਨਹੀਂ ਮਿਲੂਗਾ ਉਦੋਂ ਕਾਦਕਤ ਸਾਹਿਬ ਦੀ ਮਰਜ਼ਾਦਾ ਤੇ ਲੱਗਣਾ ਕਿਸੀ ਇੱਕ ਇੱਥੇ ਵਿਧੀ ਭਰਾਨਾ ਤੇ ਦੇ ਕੇ ਗਲਤੀ ਕੀਤੀ ਉਹ ਅਣਕੇ ਐਪਲੀਕੇਸ਼ਨ ਦਵੇ ਪੰਜ ਸਿੰਘ ਸਹਿਬਾਨ ਕੱਤਰ ਹੋਣ ਆਕਾਲ ਤਖਸਾਲ ਦੇ ਅੱਗੇ ਮਾਫੀ ਹਦੀ ਮਗਨ ਮਾਫੀ ਮੰਗਦੀ ਆਪਾਂ ਪਰੇ ਰੋਜ਼ ਝਗੜੇ ਹੋ ਜਾਂਦੇ ਆਪਣੇ ਤੇ ਆਪਾਂ ਰੋਜ਼ ਜਿਹੜਾ ਮਾਫੀ ਮੰਗਾਉਨੇ ਹੈ ਕਿਸ ਸਿੰਘ ਨੂੰ ਉਰ ਪਰੇ ਤੇ ਕੇ ਮਨੋਂ ਮਾਫੀ ਮੰਗਣੀ ਪੈਂਦੀ ਹੈ ਕਿ ਪਿੱਛੇ ਜਾ ਕੇ ਉਹਨਾਂ ਨੇ ਜਾ ਕੇ ਉੱਥੇ ਮੰਗ ਲਾ ਆਕਾਲ ਤਖਸਾਲ ਦੇ ਪਿੱਛੇ ਦੀ ਮਾਫੀ ਮੰਗੀ ਜਾ ਸਕਦੀ ਔਰ ਉਹ ਵੀ ਮੈਂ ਸਮਝਦਾ ਕਿ ਸਿੱਖੀ ਸਿਧਾਂਤ ਦੀ ਆਕਾਲ ਤਖਸਾਲ ਦੇ ਸੂਲਾਂ ਦੀ ਇੱਕ ਅਲੱਗਣਾ ਹੋਣੀ ਹੈ ਉੱਥੇ ਨਹੀਂ ਮੰਗਣੀ ਕਿ ਆਕਾਲ ਤਖਸਾਲ ਦੇ ਅੱਗੇ ਇਹਰ ਦੇ ਫੈਮਿਲੀ ਕੀਤਾ ਗਾ ਸੋ ਇਹ ਜਿਹੜਾ ਮਾਫੀ ਵਾਲਾ ਕੰਮ ਆ ਨਾ ਉਹ ਵਿਤੀ ਦੇ ਵਾਦਾਂ ਦੇ ਅਨਸਾਰ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣਾ ਹੀ ਇਹ ਲੀਡਰਸ਼ਿਪ ਜਿਹੜੀ ਆ ਪਹਿਲੀ ਤਰੀਕ ਨੂੰ ਆਊਗੀ ਔਰ ਆਣ ਕੇ ਦੱਸੂਗੀ ਵੀ ਸੱਠ ਵਾ ਗਲਤੀਆਂ ਅਸੀਂ ਉਦੋਂ ਕੀਤੀਆਂ ਭਾਵੇਂ ਨਹੀਂ ਪਰ ਅਸੀਂ ਬੋਲੇ ਤਾਂ ਨਹੀਂ ਨਾ ਜਦੋਂ ਸਹਬਜ਼ਾਦਾ ਨੂੰ ਸ਼ਹੀਦ ਕਰਨ ਲੱਗੇ ਸੀ ਸ਼ੇਰ ਜਿਹੜਾ ਉਹ ਆਪਣੇ ਉਧਰ ਦਾ ਜਿਹੜਾ ਮਲੇਰ ਕੋਟਲੇ ਦਾ ਹੈ ਨਵਾਬ ਸ਼ੇਰਖਾਂ ਉਹੀ ਬੋਲੇ ਸੀ ਨਾ ਬਾਕੀ ਤਾਂ ਚੁੱਪ ਕਰ ਰਹੇ ਸੀ ਦੋਸ਼ੀ ਤਾਂ ਉਹ ਵੀ ਹੈ ਜਿਹੜੇ ਉਸ ਟਾਈਮ ਤੇ ਜਦੋਂ ਸਾਬ ਜਨਰਲ ਅਰਸ਼ੀਦ ਕਰਨ ਲਗੇ ਨਹੀਂ ਬੋਲੇ ਦੋਸ਼ੀ ਤਾਂ ਉਹ ਵੀ ਹੈਗੇ ਸੀ ਉੱਥੇ ਬੜੇ ਲੋਕ ਸੀ ਉਦੋਂ ਕੱਲੇ ਉਹ ਨਹੀਂ ਹੈਗਾ ਪਰ ਹਾਰ ਆ ਮੈਰਾ ਕਹਿੰਦਾ ਬਾਈ ਸਾਹਿਬ ਲੱਗਦਾ ਹੈ ਕਿ ਇੱਕ ਇੱਕ ਤੁਸੀਂ ਕਹਿ ਰਹੇ ਹੋ ਕਿ ਸਾਰੀ ਲੀਡਰਸ਼ਿਪ ਬਹੁਤ ਕਿ ਤੁਸੀਂ ਪੰਥਕ ਸ਼ਬਾ ਉਹ ਲੰਬੇ ਸਮੇਂ ਦੀ ਦਿੱਤੀ ਇਸ ਸੰਬੰਧ ਇਹ ਅਭਿਵਾਦ ਕੇ ਨਾਲ ਪਸੰਦੀ ਹੋਏਗੀ ਨਾ ਤੁਹਾਨੂੰ ਕੀ ਲੱਗਦਾ ਹੈ ਕੌਣ ਕੌਣ ਮੋਟ ਸਕਦਾ ਹੈ ਜਾਂ ਕੌਣ ਨਹੀਂ ਦੇਖੋ ਜਿਹੜੇ ਜਲੰਧਰ ਤੇ ਇਕੱਠੇ ਹੋਏ ਹੈ ਨਾ ਲੀਡਰਸ਼ਿਪ ਉਹ ਤਾਂ ਸਾਰੇ ਪਹੁੰਚੂਗੀ ਅਹੀਂ ਬਈ ਤਾਂ ਤੁਹਾਡੇ ਬਾਅਦ ਮੇਰਾ ਇਹ ਸਾਰਿਆਂ ਨੂੰ ਕਹਿਣਾ ਚਾਹਣਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਿ ਉਹ ਤਾਂ ਜਦੋਂ ਇਸ਼ਤਿਹਾਰ ਦਿੱਤੇ ਗਏ ਸੀ ਨਾ ਆਪਣੇ ਉਹ ਮਾਫੀ ਤੋਂ ਬਾਅਦ ਉਹ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੇ ਸੀ ਉਹਦੇ ਮੈਂਬਰ ਸਭਾ ਨਾਲ ਵੀ ਹੈਗੇ ਆ ਭਾਵੇਂ ਮੈਂਬਰ ਸਭਾ ਨਾਲ ਦੇ ਵਿੱਚ ਕੋਈ ਗਲਤੀ ਨਹੀਂ ਸੀ ਮੈਂ ਉਹਨਾਂ ਮੈਂਬਰ ਸਭਾ ਨਾਲ ਨੂੰ ਔਰ ਸਮੁੱਚੀ ਲੀਡਰਸ਼ਿਪ ਥੱਲੇ ਵਾਲੇ ਸਿੰਘਾਂ ਨੂੰ ਵੀ ਕਹਿਣਾ ਕਿਉਂਕਿ ਨਾਲ ਹੀ ਰਹੇ ਆ ਨਾ ਸਾਰੇ ਉਹ ਸਾਰੇ ਸਿੰਘਾਂ ਨੂੰ ਭਾਵੇਂ ਕੋਈ ਥੱਲੇ ਜਹੇਦਾਰ ਵੀ ਆ ਕੋਈ ਪ੍ਰਧਾਨ ਵੀ ਆ ਕਿਹ ਜਿਲ੍ਹੇ ਦਾ ਕੋਈ ਇਸੇ ਤਰ੍ਹਾਂ ਹਲਕੇ ਦੇ ਇੰਚਾਰਜ ਵੀ ਆ ਕੋਈ ਹੈਗੇ ਜਿਹੜੇ ਕਿਉਂਕਿ ਕਾਲ ਤਖਤ ਸਾਹਿਬ ਤੇ ਨਤਮਸਤ ਹੋਇਆ ਵਟੇ ਹੋਣਾ ਇੱਥੇ ਸਜ਼ਾ ਜਿਹੜੀ ਲੱਗਣੀ ਆ ਨਾ ਉਹ ਗੁਰੂ ਘਰ ਦੇ ਜੋੜੇ ਤਾਂ ਆਪਾਂ ਵੈਸੇ ਛੱਡਦੇ ਆ ਛੱਡਦੇ ਵੀ ਚਾਹੀਦੇ ਆ ਆਪਾਂ ਆਣ ਕੇ ਲੰਗਰ ਦੀ ਸੇਵਾ ਵੀ ਕਰਦੇ ਆ ਆਪਾਂ ਝਾੜੂ ਦੀ ਸੇਵਾ ਵੀ ਕਰਦੇ ਆ ਔਰ ਲੋਕ ਕਰੋੜਾਂ ਪਤੀ ਲੋਕ ਨੂੰ ਜਾਣ ਕੇ ਇੱਥੇ ਉਹ ਸੇਵਾ ਕਰਦੇ ਆ ਤੇ ਸਾਨੂੰ ਤਾਂ ਵੱਡੇ ਭਾਗ ਹੋਣੇ ਇਹ ਕਾਲ ਤਖਤ ਸਾਹਿਬ ਦੇ ਜਹਦਾਰ ਸੇਵਾ ਲਾਉਣਗੇ ਤਾਂ ਮੈਂ ਸਮਝਦਾ ਆ ਕਿ ਉਹ ਸੇਵਾ ਸੰਸਾਰ ਉਹ ਸਾਰੇ ਕਾਲੀ ਕਾਲ ਨੂੰ ਆਉਣਾ ਚਾਹੀਦਾ ਮੈਂ ਇਹ ਵੀ ਬੇਨਤੀ ਕਰਨਾ ਚਾਹਣਾ ਸਾਰਾ ਕਾਲੀ ਕਾਲ ਇੱਥੇ ਆ ਬਸਤ ਤੋਂ ਬਾਅਦ ਪ੍ਰਧਾਨਗੀ ਜੀ ਨੂੰ ਹੋਣਾ ਤੇ ਉਹ ਦੇਖੋ ਬਾਤ ਵਿੱਚ ਪਹਿਲਾਂ ਤਾਂ ਜਿਹੜਾ ਗ੍ਰਾਂਹ ਆ ਉਹਦੀ ਮਾਫੀ ਤਾਂ ਜਦੋਂ ਗ੍ਰਾਂਹ ਤੋਂ ਮਾਫੀ ਮੰਗਾ ਕੇ ਅਗਲੀ ਗੱਲਾਂ ਤਾਂ ਬਾਅਦ ਚ ਚਲਦੀਆਂ ਸਿੰਘ ਸਾਹਿਬ ਨੇ ਕਿਸਰਾ ਦਾ ਸੁਵਾਸ਼ਨ ਦਿੱਤਾ ਬਹੁਤ ਵਧੀਆ ਉਹਨਾਂ ਕਿਹਾ ਹੈ ਵੀ ਇਹ ਹੋਣੀ ਚਾਹੀਦੀ ਆ ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜੇ ਕਿਸੇ ਗਲਤੀ ਕੀਤੀ ਆ ਔਰ ਵੀ ਜਿਹੜੇ ਕੋਈ ਇੱਥੇ ਪੇਸ਼ ਹੁੰਦੇ ਆਣ ਕੇ ਜਿਹੜਾ ਗਲਤੀ ਕੀਤੀ ਉਹ ਕਾਲ ਤੱਕ ਸਾਹ ਤੇ ਪੇਸ਼ ਹੁੰਦੇ ਆ ਤਰਮਸਤਕ ਹੁੰਦੇ ਆ ਉਹਨਾਂ ਨੂੰ ਸਜ਼ਾ ਲੱਗਦੀ ਆ ਸਜ਼ਾ ਭੁਗਤ ਕੇ ਫਿਰ ਅਰਦਾਸ ਹੁੰਦੀ ਆ ਔਰ ਫਿਰ ਸੱਚੇ ਪਾਤਸ਼ਾਹ ਸਾਜ ਜਿਹੜੇ ਉਹ ਬਾਫ ਕਰ ਦਤੇ ਆ ਤੇ ਗਲਤੀ ਜਿਹੜੀ ਨੂੰ ਭੁੱਲਣ ਹਾਰ ਸਭ ਕੋ ਆ ਭੁੱਲ ਗੁਰੂ ਕਰਤਾਰ ਅਸੀਂ ਤਾਂ ਸਾਰੇ ਰੋਜ਼ ਭੁੱਲਣ ਵਾਲੇ ਲੋਕ ਆ ਜਿੰਨੇ ਵੀ ਆਪਾਂ ਵਾਹੀ ਮੰਗਣੀ ਆਉਣੇ ਇੱਥੇ ਜਨ ਆਉਣੇ ਔਰ ਸਿੱਖ ਦੋ ਵੇਲੇ ਜਦੋਂ ਅਰਦਾਸ ਕਰਦਾ ਇੱਥੇ ਨਾਨਕ ਨਾਮ ਚੜਦੀ ਕਲਾ ਕਹਿੰਦਾ ਉੱਥੇ ਉਸ ਤੋਂ ਪਹਿਲਾਂ ਇਹ ਗੱਲ ਕਹਿੰਦਾ ਹੈ ਕਿ ਜੇ ਮੇਰ ਤੋਂ ਕੋਈ ਜਾਣੇ ਅਣਜਾਣੇ ਗਲਤੀ ਹੋਈ ਆ ਭੁੱਲ ਚੁੱਕ ਹੋ ਗਿਆ ਸਵੇਰੇ ਤੇ ਸ਼ਾਮੀ ਜਰੂਰ ਅਰਦਾਸ ਤੇ ਸੱਚੇ ਪਾਤਸ਼ਾਹੋਂ ਮਾਫ ਕਰਿਆ ਤੇ ਗੁਰੂ ਜੀ ਮਾਫ ਕਰ। ਇਹ ਕਵਰ ਸਿੰਘ ਨੇ ਇੱਕ ਗੱਲ